ਤੇ ਫਿਰ ਆਪਾਂ ਵੀ ਪਹੁੰਚ ਗਏ ਜੈਨ ਮੋਟਰਸ ਕੋਲੇ, ਜਿੱਥੇ ਜੀਪਾਂ ਤਿਆਰ ਕਰਦੇ ਆ ਨਵੀਂ ਤੋਂ ਨਵੀਂ, ਜਿੱਥੇ ਭਾਂਤ ਭਾਂਤ ਦੇ ਇਹ ਡਿਜ਼ਾਈਨ ਤਿਆਰ ਕਰ ਦਿੰਦੇ ਆ ਬਾਈ ਜੀ। ਜਿਹਨੇ ਗੱਡੀ ਬਣਾਉਣੀ ਹੋਵੇ ਨਾ, ਤਾਂ ਜੈਨ ਮੋਟਰ ਕੋਲੇ ਆ ਕੇ ਬਣਵਾ ਸਕਦਾ ਹੈ।
ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਆ ਜੈਨ ਮੋਟਰ Mandi Dabwali. ਤੁਹਾਨੂੰ ਦਿਖਾਉਣੇ ਆ ਇੱਥੇ ਗੱਡੀਆਂ ਫੋਰ ਬਾਈ ਫੋਰ ਮੋਡੀਫਾਈ ਕੀਤੀਆਂ ਜਾਂਦੀਆਂ ਨਾ। ਬਾਕੀ ਬਾਈ ਨਾਲ ਵੀ ਮਿਲਾਉਣੇ ਆ। ਕਿਸੇ ਵੀਰ ਨੇ, ਬਾਈ ਨੇ ਗੱਡੀ ਲੈਣੀ ਹੋਵੇ ਤਾਂ ਜੈਨ ਮੋਟਰ ਤੋਂ ਤੁਸੀਂ ਇੱਥੇ ਪਰਚੇਜ਼ ਕਰ ਸਕਦੇ ਹੋ। ਬਾਕੀ ਆ ਜਾਓ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਵਧੀਆ ਵਧੀਆ।
ਬਾਈ ਜੀ, ਆਪਣੇ ਗੱਡੀਆਂ ਦਾ ਦੱਸੋਗੇ ਮਾੜਾ ਜਿਹਾ?
ਇਹ ਇਹ ਬਣਾਉਂਦੇ ਆ ਵੀਰੇ ਜੀਪ ਆਪਾਂ ਡੱਬ ਵਾਲੀ।
ਇਹ ਕਿਹੜੀ ਗੱਡੀ ਹੈ ਬਾਈ ਜੀ? ਅੱਛਾ, ਤੁਸੀਂ ਬਣਾਉਣੇ ਆ ਜੀ ਭਾਈ?
ਹਾਂ, ਸਾਡਾ YouTube channel ਹੈ, Instagram channel ਹੈ, ਜੈਨ ਮੋਟਰ ਦੀਪਕ ਜੈਨ।
ਅੱਛਾ, ਜੈਨ।
ਇਹ ਤਿੰਨ ਲੱਖ ਦੇ ਕਰੀਬ ਸਬਸਕ੍ਰਾਈਬਰ ਹੈ ਸਾਡੇ।
ਤੇ
ਇਹ ਜੀਪਾਂ ਅਸੀਂ ਆਲ ਓਵਰ ਇੰਡੀਆ ਸ਼ਿਪਿੰਗ ਕਰਦੇ ਹਾਂ, ਆਊਟ ਆਫ ਇੰਡੀਆ ਵੀ ਕਰਦੇ ਹਾਂ।
ਅੱਛਾ ਅੱਛਾ ਜੀ।
ਜਿੱਦਾਂ ਦਾ ਕਸਟਮਰ ਦਾ ਟੇਸਟ ਹੁੰਦਾ ਹੈ, ਸਾਨੂੰ ਕਾਲ ਕਰ ਲੈਂਦਾ ਕਸਟਮਰ, WhatsApp ਤੇ ਮੈਸੇਜ ਕਰ ਦਿੰਦਾ ਹੈ।
ਠੀਕ ਹੈ ਜੀ।
ਗ੍ਰਿਲ ਆਪਦਾ ਰੈੱਡ ਬਲੈਕ ਚਾਹੀਦੀ ਹੈ, ਬਲੈਕ ਔਰੇਂਜ ਚਾਹੀਦੀ ਹੈ, ਬਲੈਕ ਵਾਈਟ, ਜਿੱਦਾਂ ਦੀ ਵੀ।
ਅੱਛਾ ਜੀ।
ਬਲੈਰੋ ਦਾ ਇੰਜਨ ਹੁੰਦਾ ਹੈ, ਰਿਫਰਬਿਸ਼ਿੰਗ ਕਰਕੇ ਲਗਾਉਂਦੇ ਹਾਂ ਅਸੀਂ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਹੁੰਦਾ ਹੈ, ਪਾਵਰ ਬ੍ਰੇਕ ਹੁੰਦੇ, ਪਾਵਰ ਕਲਚ।
ਪਾਵਰ, ਸਾਰਾ ਪਾਵਰ ਹੀ ਹੁੰਦਾ ਜੀ।
ਉੱਪਰ ਛੱਤ ਲਾ ਕੇ ਦਿੰਨੇ ਆ।
ਅੱਛਾ ਜੀ।
कभी भी इसको ओपन कर सकते हो, कभी भी क्लोज कर सकते हो, बहुत टाइप ऑप्शन रहता है आपके पास।
ਠੀਕ ਹੈ।
फोर्टी डेज का टाइम लगता है। आप ऑर्डर करोगे जब, पचास हजार का हम बुकिंग अमाउंट लेते हैं। गाड़ी कंप्लीट होने के बाद सारी पेमेंट क्लियर लेते हैं।
ਅੱਛਾ, ਬੁਕਿੰਗ ਲਈ ਤੁਸੀਂ ਪੰਜਾਹ ਹਜ਼ਾਰ ਰੁਪਏ ਲੈਂਦੇ ਹੋ?
ਪੰਜਾਹ ਹਜ਼ਾਰ ਰੁਪਇਆ ਪਹਿਲਾਂ ਲੈਂਦੇ ਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਗੱਡੀ ਦੀ ਅਪਡੇਟ ਮਿਲਦੀ ਰਹਿੰਦੀ ਹੈ, ਬਾਡੀ ਬਣ ਗਈ, ਟਾਇਰ ਹੈ, ਇੰਜਨ ਫਿਟਿੰਗ, ਟੋਟਲ ਅਪਡੇਟ ਮਿਲਦੀ ਰਹਿੰਦੀ ਹੈ।
ਠੀਕ ਹੈ ਜੀ।
ਫਿਰ ਟਾਇਰ ਫਿਟਿੰਗ ਟਾਈਮ ਫਿਰ ਅਸੀਂ ਪੰਜਾਹ ਹਜ਼ਾਰ ਰੁਪਏ ਲੈ ਲੈਂਦੇ ਹਾਂ। ਉਦੋਂ ਬਾਅਦ ਗੱਡੀ ਕੰਪਲੀਟ ਹੋਣ ਤੇ ਪੇਮੈਂਟ ਸਾਰੀ ਕਲੀਅਰ ਲੈਂਦੇ ਹਾਂ।
ਅੱਛਾ ਜੀ, ਇਹਦਾ ਕੀ ਪ੍ਰਾਈਸ ਕੀ ਹੈ ਬਾਈ ਜੀ ਨਾ?
ਇਹ ਸਾਢੇ ਚਾਰ ਲੱਖ ਤੋਂ ਚਾਰ ਲੱਖ ਪੰਜਾਹ ਹਜ਼ਾਰ ਤੱਕ ਸਟਾਰਟ ਹੋ ਜਾਂਦੀ ਹੈ ਜੀ।
ਅੱਛਾ ਜੀ।
ਇਨ ਗੱਡੀਆਂ ਤੇ ਕੋਈ ਲੋਨ ਨਹੀਂ ਹੁੰਦਾ, ਕੋਈ ਫਾਈਨੈਂਸ ਨਹੀਂ ਹੁੰਦਾ, ਸਿਰਫ ਕੈਸ਼ ਤੇ ਮਿਲਦੀਆਂ ਨੇ।
ਅੱਛਾ, ਕੈਸ਼ ਤੇ ਦਿੰਦੇ ਆ ਜੀ?
ਸਿਰਫ ਕੈਸ਼ ਤੇ, ਲੋਨ ਲੋਨ ਫਾਈਨੈਂਸ, ਕੋਈ ਐਕਸਚੇਂਜ ਆਫਰ ਨਹੀਂ।
ਕੋਈ ਲੋਨ ਲੋਨ ਕੋਈ ਨਹੀਂ ਹੈ?
ਹਾਂ, ਤੁਹਾਡੇ ਕੋਲ ਕੋਈ ਪੁਰਾਣੀ ਜੀਪ ਹੈਗੀ ਹੈ, ਉਹਦੀ ਚੈਸੀ ਦਾ ਅਸੀਂ ਮੋਡੀਫਾਈ ਕਰ ਦਾਂਗੇ। ਸਿਰਫ ਉਹਦਾ ਚੈਸੀ ਯੂਜ਼ ਹੋਊਗਾ, ਹੋਰ ਕੁਝ ਨਹੀਂ ਯੂਜ਼ ਹੋਊਗਾ ਉਹਦਾ।
ਅੱਛਾ ਜੀ, ਉਹ ਤੁਸੀਂ ਮਤਲਬ ਮੋਡੀਫਾਈ ਕਰ ਦੋਗੇ ਜਿਹਦੇ ਕੋਲ ਪੁਰਾਣੀ ਗੱਡੀ?
ਹਾਂਜੀ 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 ਸਿਰਫ ਜੀਪ।
ਜੀਪ, ਕੱਲੀ ਜੀਪ?
ਜੀਪ, ਕੋਈ ਕਾਰ ਨਹੀਂ, ਕੋਈ ਬਾਈਕ ਨਹੀਂ।
ਤੇ ਆਹ ਕਿਹੜੀ ਮੋ-
ਇਹ ਅਲੱਗ-ਅਲੱਗ ਮਾਡਲ ਹੈ। ਇਹ ਮਿਨੀ ਮੌਨਸਟਰ ਟਾਇਰਾਂ ਦੇ ਵਿੱਚ ਕਿਹਾ ਜਾਂਦਾ ਹੈ, ਇਹ ਮੌਨਸਟਰ ਟਾਇਰਾਂ ਦੇ ਵਿੱਚ ਹੈ।
ਅੱਛਾ, ਉਹ ਮੌਨਸਟਰ ਦੇ ਮਿਨੀ
ਇਹ ਮਿਨੀ ਮੌਨਸਟਰ ਹੈ, ਮੁਸਟੈਚ ਬੰਪਰ ਹੈ, ਪੇਂਟ ਇਹਦੇ ਵਿੱਚ ਟੂਕੇ ਦਾ ਹੁੰਦਾ ਹੈ।
ਅੱਛਾ ਜੀ।
ਜਿਹੜਾ ਵੀ ਤੁਹਾਨੂੰ ਚਾਹੀਦਾ, ਜਿਵੇਂ ਅਸੈਸਰੀ ਪ੍ਰੈਸ਼ਰ ਹਾਰਨ ਹੈ, ਲਾਈਟਸ ਹੈ ਆਲੀਆਂ, ਇੰਡੀਕੇਟਰ ਐਲਈਡੀ ਲਗਵਾਉਣੇ ਹੈ, ਏਰੀਅਲ ਲਗਵਾਉਣਾ ਹੈ, ਨੀਚੇ ਹਾਰਨ ਲਗਵਾਉਣਾ, ਲਾਈਟ ਲਗਵਾਉਣਾ, ਕਸਟਮਰ ਦਾ ਟੇਸਟ ਰਹਿੰਦਾ ਜਿੱਦਾਂ।
ਅੱਛਾ ਜਿਹੜਾ ਕਸਟਮਰ ਵੀ ਆਪਦਾ ਕੋਈ ਦੱਸੂਗਾ ਵੀ ਇਹਦੇ ਚ ਇਹ ਚੀਜ਼ ਲਗਾਉਣੀ ਆ, ਤੁਸੀਂ ਲਾ ਦਿੰਦੇ ਹੋ ਮੌਕੇ ਤੇ।
ਹਾਂ, ਜੇ ਵੀ ਕਸਟਮਰ ਹੈ, ਉਹ ਸਾਡਾ ਚੈਨਲ ਦਾ ਨਾਮ ਹੈ ਉੱਪਰ, ਜੈਨ ਮੋਟਰ ਦੀਪਕ ਜੈਨ।
ਚੈਨਲ ਦਿਖਾ ਦੇ ਬਾਈ ਨੂੰ ਮਾੜਾ ਚੈਨਲ ਦਾ ਨਾਮ।
ਜਿਹੜੇ ਲਾਸਟ ਵਾਲੀ ਗੱਡੀਆਂ, ਉਹਦੇ ਵਿੱਚ ਅਸੀਂ ਏਸੀ ਵੀ ਲਾਇਆ ਹੋਇਆ ਹੈ, ਉਹ ਵੀ ਦਿਖਾ ਦਿੰਦੇ ਤੁਹਾਨੂੰ।
ਆਇਓ ਬਾਈ ਨੂੰ ਬਾਕੀ ਆਪਾਂ ਇੱਧਰ ਦਿਖਾਉਣੇ, ਇੱਧਰ ਵੀ ਗੱਡੀਆਂ ਖੜੀਆਂ ਕਾਫੀ, ਬਾਈ ਤਿਆਰ ਕਰਦੇ ਆ ਨਾ ਗੱਡੀਆਂ।
ਆ ਸਾਡਾ ਚੈਨਲ ਦਾ ਨਾਮ ਹੈ ਜੈਨ ਮੋਟਰ ਦੀਪਕ ਜੈਨ। ਆਹ ਕੰਟੈਕਟ ਨੰਬਰ ਹੈ ਸਾਡਾ ਅੱਠ ਦੋ ਦੋ ਇੱਕ ਅੱਠ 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 ਜ਼ੀਰੋ ਜ਼ੀਰੋ ਅੱਠ।
ਬਾਈਆਂ ਨੂੰ ਤੁਸੀਂ ਇੱਥੋਂ ਫੋਲੋ ਕਰ ਸਕਦੇ ਹੋ ਨਾ ਇਹ। ਬਾਕੀ ਬਾਈਆਂ ਨੇ ਜਿਵੇਂ ਦੱਸਿਆ ਹੋਇਆ, ਇੱਥੇ ਜੀਪਾਂ ਕਿੰਨੀਆਂ ਮਰਜ਼ੀ ਤੁਸੀਂ ਡਿਮਾਂਡ ਦੇ ਇੱਕ ਤਿਆਰ ਕਰਵਾ ਲਓ, ਦੋ ਤਿਆਰ ਕਰਵਾ ਲਓ, ਕਿੰਨੀਆਂ ਮਰਜ਼ੀ ਤੁਸੀਂ ਤਿਆਰ ਵੀ ਕਰਵਾ ਸਕਦੇ ਆ। ਮੌਕੇ ਤੇ ਬਾਈ ਜੀ ਤਿਆਰ ਵੀ ਕਰਕੇ ਦੇ ਦੇਣਗੇ ਨਾ।
ਬਿਲਕੁਲ, ਸਾਡੇ ਕੋਲ ਰੈਡੀ ਸਟਾਕ ਵੀ ਰਹਿੰਦਾ ਹੈ, ਕਈ ਵਾਰ ਆਰਡਰ ਤੇ ਬਣਵਾਉਣੀ ਤਾਂ ਆਰਡਰ ਤੇ ਵੀ ਰੈਡੀ ਕਰਦਾ ਹੈ। ਅੱਜ ਗੱਡੀ ਵਿੱਚ ਏਸੀ ਲਾਇਆ ਹੋਇਆ ਜਿਵੇਂ ਹੁਣ ਅਸੀਂ।
ਇੱਧਰ ਦੇਖੋ ਜੀ, ਆਹ ਗੱਡੀ ਦੇ ਵਿੱਚ ਬਾਈ ਨੇ ਦੇਖੋ ਏਸੀ ਲਾਇਆ ਹੋਇਆ ਹੈ। ਲੰਡੀ ਜੀਪ ਦੇ ਵਿੱਚ ਵੀ ਦੇਖੋ ਜੀ ਏਸੀ ਲੱਗਿਆ ਹੋਇਆ ਹੈ।
ਇਹਨੂੰ ਫੁੱਲ ਕਲੋਜ਼ ਕਰ ਦਾਂਗੇ, ਕਦੋਂ ਵੀ ਓਪਨ ਕਰ ਸਕਦੇ ਹੋ, ਕभी ਕਲੋਜ਼ ਕਰ ਸਕਦੇ ਹੋ।
ਬਾਕੀ ਇਹ ਓਪਨ ਵੀ ਹੋ ਜੂ, ਬਾਕੀ ਕਲੋਜ਼ ਵੀ ਕਰ ਦੇਣਗੇ ਜੀ ਨਾਲ ਦੇ ਨਾਲ, ਹਨਾ।
ਹਾਂ, ਬੰਦ ਵੀ ਹੋ ਜਾਂਦੀ ਹੈ ਤੇ ਇਹਨੂੰ ਖੋਲ ਕੇ ਵੀ ਚਲਾ ਸਕਦੇ ਹੋ। ਕਈ ਵਾਰ ਹੁਣ ਆਪਾਂ ਕਹਿੰਦੇ ਗਰਮੀਆਂ ਦੇ ਵਿੱਚ ਇਹਨੂੰ ਪੂਰੀ ਫੁੱਲ ਪੈਕ ਹੋ ਜਾਂਦੀ ਹੈ।
ਅੱਛਾ ਅੱਛਾ ਜੀ।
ਬਹੁਤ ਅਸੀਂ ਆਲ ਓਵਰ ਇੰਡੀਆ, ਕਰਨਾਟਕ, ਆਂਧਰਾ, ਤਮਿਲਨਾਡੂ, ਡਿਲੀਵਰੀ ਆਲ ਓਵਰ ਇੰਡੀਆ।
ਅੱਛਾ, ਸਾਰੇ ਕਿਤੇ ਤੁਸੀਂ ਡਿਲੀਵਰ ਕਰਦੇ ਹੋ ਜੀ?
ਹੁਣ ਕੱਲ ਗੱਡੀ ਹੈਦਰਾਬਾਦ ਗਈ ਹੈ ਸਾਡੀ, ਆਊਟ ਆਫ ਇੰਡੀਆ ਵੀ ਜਾਂਦੀ ਹੈ। ਹੁਣ ਕੱਲ ਇੱਕ ਬਰਨਾਲੇ ਤੋਂ ਆਰਡਰ ਦੇ
ਆਰਡਰ ਆਰਡਰ ਦੇਣ ਤੋਂ ਬਾਅਦ ਬਈ ਤੁਸੀਂ ਕਿੰਨੇ ਕੁ ਟਾਈਮ ਟਾਈਮ ਬਾਅਦ ਤਿਆਰ ਕਰਦੇ ਹੋ?
ਚਾਲੀ ਦਿਨ ਲੱਗ ਜਾਂਦੇ ਆਰਡਰ ਦੇਣ ਤੋਂ ਬਾਅਦ, ਚਾਲੀ ਦਿਨ।
ਅੱਛਾ, ਚਾਲੀ ਦਿਨਾਂ 'ਚ ਤੁਸੀਂ ਕੰਪਲੀਟ ਤਿਆਰ ਕਰ ਦਿੰਦੇ ਹੋ।
ਬਿਲਕੁਲ, ਚਾਲੀ ਦਿਨ ਲੱਗ ਜਾਂਦੇ, ਚਾਲੀ ਦਿਨਾਂ ਤੋਂ ਬਾਅਦ ਬਿਲਕੁਲ ਗੱਡੀ ਤਿਆਰ ਹੋ ਜਾਂਦੀ ਹੈ।
ਅੱਛਾ ਜੀ। ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸੋ ਡੱਬਵਾਲੀ ਜੀ।
ਇਹ ਡੱਬਵਾਲੀ ਹੈ ਜੀ, Jain auto store, near UCO bank, G T road, Mandi Dabwali.
ਅੱਛਾ ਜੀ।
ਇਹ ਆਪਣਾ ਸਪੇਅਰ ਪਾਰਟ ਦੀ ਸ਼ਾਪ ਵੀ ਖੁਦ ਦੀ ਹੈ ਤੇ ਬਾਡੀ ਵਰਕਸ਼ਾਪ ਵੀ ਆਪਣੀ ਖੁਦ ਦੀ ਹੈ ਸਾਰੀ।
ਅੱਛਾ ਜੀ।
ਜਿੱਦਾਂ ਚਾਹੀਦਾ ਤੁਹਾਨੂੰ, ਕੋਈ ਵੀ ਕਿੱਦਾਂ ਵੀ ਪਾਰਟ ਜੀਪ ਪਾਰਟ ਚਾਹੀਦਾ ਹੈ, ਉਹ ਵੀ ਕੋਰੀਅਰ ਕਰਦੇ ਹਾਂ ਅਸੀਂ। ਐਸੈਸਰੀ ਚਾਹੀਦੀ ਹੈ ਜੀਪ ਦੀ, ਉਹ ਵੀ ਕੋਰੀਅਰ ਕਰ ਦਿੰਦੇ ਹਾਂ। ਹਰੇਕ ਚੀਜ਼ ਦੀ ਫੈਸਿਲਿਟੀ ਮਿਲੇਗੀ ਤੁਹਾਨੂੰ। ਪੇਪਰ ਵਰਕ ਬਿਲਕੁਲ ਕੰਪਲੀਟ ਮਿਲਣਗੇ, ਤੁਹਾਡੇ ਨਾਮ ਟ੍ਰਾਂਸਫਰ ਕਰਵਾ ਕੇ ਦਵਾਂਗੇ। ਵਿਦਆਊਟ ਟ੍ਰਾਂਸਫਰ ਅਸੀਂ ਗੱਡੀ ਦਿੰਦੇ ਨਹੀਂ।
ਓਕੇ।
ਗੁਜਰਾਤ, ਐਮਪੀ, ਮਹਾਰਾਸ਼ਟਰ, ਕਿਤੇ ਵੀ ਤੁਹਾਨੂੰ ਮਹਾਰਾਸ਼ਟਰ ਨੰਬਰ ਚਾਹੀਦਾ, ਮਹਾਰਾਸ਼ਟਰ ਮਿਲ ਜਾਏਗਾ। ਗੁਜਰਾਤ ਚਾਹੀਦਾ, ਗੁਜਰਾਤ, ਹਰਿਆਣਾ, ਪੰਜਾਬ ਤੱਕ।
ਅੱਛਾ, ਸਾਰੇ ਸਟੇਟ ਦਾ ਤੁਸੀਂ ਨੰਬਰ ਦਵਾ ਕੇ ਦਿੰਦੇ ਬਾਈ ਜੀ?
ਹਾਂਜੀ, ਹਾਂ, ਸਟੇਟ ਦਾ ਨੰਬਰ ਦਿੰਦੇ ਹਾਂ।
ਜਿਵੇਂ ਬਾਈ ਨੇ ਦੱਸਿਆ ਨਾ, ਸਾਰੀਆਂ ਸਟੇਟਾਂ 'ਚ ਇਹਨਾਂ ਦੀ ਡਿਲੀਵਰੀ ਹੈਗੀ ਆ, ਤੁਸੀਂ ਕਿਤੋਂ ਮਰਜ਼ੀ ਮਤਲਬ ਕਿ ਆਰਡਰ ਕਰ ਸਕਦੇ ਹੋ, ਠੀਕ ਹੈ। ਬਾਕੀ ਜਿਵੇਂ ਬਾਈਆਂ ਨੇ ਦੱਸਿਆ, ਜਿੰਨੀ ਇਹਨਾਂ ਦੀ ਐਡਵਾਂਸ ਪੇਮੈਂਟ ਆ ਐਡਵਾਂਸ ਲੈਣਗੇ, ਉਸ ਤੋਂ ਬਾਅਦ ਕੰਪਲੀਟ ਕਰਕੇ ਇਹਨਾਂ ਦਾ ਜਿਹੜਾ ਉਹ ਕੈਸ਼ ਔਨ ਤੁਹਾਡਾ ਡਿਲੀਵਰੀ ਵੀ ਕਰ ਦੇਣਗੇ ਜੀ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਿਲਕੁਲ ਜੀ, ਬਿਲਕੁਲ।
ਬਾਕੀ ਬਾਈਆਂ ਦਾ ਨੰਬਰ ਦਿੱਤਾ ਹੋਇਆ ਸੀ, ਤੁਸੀਂ ਕੰਟੈਕਟ ਕਰਕੇ ਕੋਈ ਵੀ ਜੀਪ ਪਰਚੇਜ਼ ਕਰਨੀ ਤਾਂ ਪਰਚੇਜ਼ ਕਰ ਸਕਦੇ ਹੋ ਜੀ। ਧੰਨਵਾਦ ਬਹੁਤ ਬਹੁਤ।
ਠੀਕ ਹੈ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਬਾਈ ਜੀ, ਧੰਨਵਾਦ।